ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ Gurdwara ਬੇਟਮਾ ਸਾਹਿਬ, ਜੋ ਇੰਦੌਰ ਤੋਂ 25 ਕਿਲੋਮੀਟਰ ਦੀ ਦੂਰੀ ਤੇ ਆ। ਇਹ ਜਗ੍ਹਾ ਤੇ ਗੁਰੂ ਨਾਨਕ ਦੇਵ ਜੀ ਪਹੁੰਚੇ ਨੇ, ਚਰਨ ਛੋਹ ਪ੍ਰਾਪਤ ਸਥਾਨ ਆ। ਤੁਸੀਂ ਦਰਸ਼ਨ ਕਰੋ ਜੀ, ਬਹੁਤ ਸੁੰਦਰ ਸਥਾਨ ਆ। ਇੱਥੇ ਤਬਰੀਖ ਖਾਲਸਾ ਵਿੱਚ ਇਹ ਗੱਲ ਦਾ ਜ਼ਿਕਰ ਆ, ਇਹ ਜਗ੍ਹਾ ਤੇ ਗੁਰੂ ਨਾਨਕ ਦੇਵ ਜੀ ਆਬੂ ਪਹਾੜ ਤੋਂ ਉਤਰ ਕੇ ਸਤਿਨਾਮ ਵਾਹਿਗੁਰੂ ਦਾ ਬੀਜ ਮੰਤਰ ਵੰਡਦੇ ਹੋਏ ਧਾਰਾ ਨਗਰੀ ਪਹੁੰਚੇ। ਇਹ ਪੁਰਾਤਨ ਕਥਾਵਾਂ ਅਨੁਸਾਰ ਧਾਰਾ ਨਗਰੀ ਦਾ ਰਾਜਾ ਗੋਪੀ ਚੰਦ ਦੀ ਨਗਰੀ ਨਾਮ ਨਾਲ ਜਾਣਿਆ ਜਾਂਦਾ ਸੀ। ਇਸ ਇਲਾਕੇ ਵਿੱਚ ਭੀਲਾਂ ਦਾ ਬਹੁਤ ਆਤੰਕ ਸੀ, ਬਹੁਤ ਗੁੰਡਾਗਰਦੀ ਕਰਦੇ ਸਨ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਸ਼ਾਂਤੀ ਅਤੇ ਭਾਈਚਾਰੇ ਲਈ ਉਪਦੇਸ਼ ਦਿੱਤਾ। ਉਹ ਮੰਨ ਗਏ, ਉਹ ਗੁਰੂ ਦੇ ਚਰਨਾਂ ਨਾਲ ਜੁੜ ਗਏ। ਪੁਰਾਤਨ ਕਥਾਵਾਂ ਅਨੁਸਾਰ ਇਹ ਜਗ੍ਹਾ ਵਿੱਚ ਪਾਣੀ ਖਾਰਾ ਸੀ। ਨਗਰ ਦੀਆਂ, ਇਲਾਕੇ ਦੀਆਂ ਸੰਗਤਾਂ ਨੇ ਬੇਨਤੀ ਕੀਤੀ ਗੁਰੂ ਨਾਨਕ ਦੇਵ ਜੀ ਨੂੰ, ਤਾਂ ਗੁਰੂ ਨਾਨਕ ਦੇਵ ਜੀ ਨੇ ਉਹ ਜਗ੍ਹਾ ਤੇ ਮਿੱਠੇ ਜਲ ਦਾ ਸੋਮਾ ਪ੍ਰਗਟ ਕੀਤਾ। ਬਹੁਤ ਸੁੰਦਰ ਸੋਮਾ ਪ੍ਰਗਟ ਹੋਇਆ। ਹੁਣ ਵੀ ਉਹ ਜਗ੍ਹਾ ਤੇ ਬਾਉਲੀ ਸਾਹਿਬ ਬਣੀ ਹੋਈ ਆ, ਉਹ ਤੁਸੀਂ ਦਰਸ਼ਨ ਕਰ ਸਕਦੇ ਹੋ। ਬਹੁਤ ਸੁੰਦਰ ਸਥਾਨ ਬਣਿਆ ਹੋਇਆ। ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕੀਤੀਆਂ, ਚਾਰੇ ਦਿਸ਼ਾਵਾਂ ਦੇ ਵਿੱਚ ਭਰਮਣ ਕੀਤਾ, ਲੱਖਾਂ ਕਰੋੜਾਂ ਸੰਗਤਾਂ ਦਾ ਉਧਾਰ ਕੀਤਾ। ਸਭ ਜਗ੍ਹਾ ਗਏ ਨੇ, ਕਿਤੇ ਕੌਡੇ ਰਾਖਸ਼ ਦਾ ਉਧਾਰ ਕੀਤਾ, ਕਿਤੇ ਕਿਸੇ ਦਾ, ਕਦੇ ਕਿਸੇ ਦਾ। ਬਹੁਤ ਮਹਾਰਾਜ ਨੇ ਸੰਗਤਾਂ ਦਾ ਭਲਾ ਕੀਤਾ। ਹਰ ਸਮੇਂ ਰੱਬ ਨੂੰ ਯਾਦ ਰੱਖਿਆ ਕਰੋ। ਸੱਚੇ ਨਾਮ ਕੀ ਲਾਗੇ ਭੂਖ, ਕਿਤੇ ਨਾਮ ਦੀ ਭੁੱਖ ਲੱਗ ਜਾਵੇ, ਪਰ ਇਹ ਬਹੁਤ ਔਖੀ ਆ, ਬਹੁਤ ਔਖੀ ਲੱਗਦੀ ਆ। ਉਹੀ ਚੀਜ਼ ਅਸੀਂ ਵਰਤਦੇ ਹਾਂ, ਅਸੀਂ ਉਹੀ ਕੰਮ ਕਰਦੇ ਹਾਂ ਜਿਸ ਵਿੱਚ ਮਨ ਦੇ ਵਿੱਚ ਇੱਛਾ ਪੈਦਾ ਹੋ ਜਾਵੇ। ਜਿਹੜੀ ਦੁਨੀਆ ਦੀ ਭੁੱਖ ਆ, ਉਹ ਭੁੱਖ ਤੋਂ ਦੁੱਖ ਪੈਦਾ ਹੁੰਦਾ। ਦੁਨੀਆ ਦੀ ਕਿਸੇ ਹੋਰ ਚੀਜ਼ ਵਿੱਚ ਭੁੱਖ ਲੱਗੇ ਬਿਨਾਂ ਨਾਮ ਤੋਂ, ਤਾਂ ਭੁੱਖ ਵਿੱਚ ਦੁੱਖ ਹੈ। ਦੁਨੀਆ ਦੀਆਂ ਭੁੱਖਾਂ ਵਿੱਚ ਤਾਂ ਦੁੱਖ ਹਨ, ਪਰ ਜਦੋਂ ਨਾਮ ਦੀ ਭੁੱਖ ਲੱਗ ਜਾਂਦੀ ਆ ਤਾਂ ਸਭ ਦੁੱਖ ਕੱਟੇ ਜਾਂਦੇ ਨੇ ਸਭ। ਜਦੋਂ ਵੀ ਗੁਰੂ ਨਾਨਕ ਦੇਵ ਜੀ ਨੇ ਕੋਈ ਕੌਤਕ ਕਰਨਾ ਹੁੰਦਾ ਸੀ ਤਾਂ ਮਰਦਾਨੇ ਨੂੰ ਭੁੱਖ ਲਾ ਦਿੰਦੇ ਸਨ। ਇਹ ਜਗ੍ਹਾ ਤੇ ਵੀ ਮਰਦਾਨੇ ਨੂੰ ਭੁੱਖ ਲੱਗੀ ਤਾਂ ਉਹ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਵੀ ਮਹਾਰਾਜ, ਸਾਨੂੰ ਬਹੁਤ ਭੁੱਖ ਲੱਗੀ ਆ। ਤਾਂ ਉਹ ਬਾਬਾ ਜੀ ਕਹਿੰਦੇ ਵੀ ਤੂੰ ਜਾ, ਨਗਰ ਦੇ ਵਿੱਚ ਕੁਛ ਖਾ ਪੀ ਆ ਜਾ ਕੇ। ਅਤੇ ਫਿਰ ਮਰਦਾਨਾ ਜੀ ਗਏ, ਉਹਨਾਂ ਨੇ ਭੋਜਨ ਛਕਿਆ, ਬਹੁਤ ਸੰਗਤਾਂ ਨੇ ਪਿਆਰ ਕੀਤਾ। ਉਹਨਾਂ ਦੱਸਿਆ ਗੁਰੂ ਨਾਨਕ ਦੇਵ ਜੀ ਆਏ ਨੇ, ਜੋ ਜਗਤ ਜਲੰਧਰ ਨੂੰ ਤਾਰਦੇ ਹੋਏ ਤੁਹਾਡੇ ਨਗਰ ਪਹੁੰਚੇ ਨੇ। ਇਹ ਸੁਣ ਕੇ ਨਗਰ ਦੀਆਂ ਸੰਗਤਾਂ ਮਹਾਰਾਜ ਕੋਲੇ ਪਹੁੰਚੀਆਂ, ਬਹੁਤ ਪਿਆਰ ਕੀਤਾ ਉਹਨੂੰ, ਬਹੁਤ ਪ੍ਰੇਮ ਪਿਆਰ ਨਾਲ ਉਹਦੇ ਸ਼ਹਿਰ ਅਸਥਾਨ ਜਗ੍ਹਾ 'ਤੇ ਲੈ ਗਏ। ਮਹਾਰਾਜ ਨੂੰ ਦਰਖਤ ਥੱਲੇ ਬਿਠਾਇਆ ਗਿਆ, ਬਹੁਤ ਸੇਵਾ ਕੀਤੀ, ਲੰਗਰ ਪਾਣੀ ਛਕਾਇਆ ਗਿਆ। ਤਾਂ ਫਿਰ ਮਹਾਰਾਜ ਨੂੰ ਬੇਨਤੀਆਂ ਕੀਤੀਆਂ, ਮਹਾਰਾਜ ਨੇ ਸੰਗਤਾਂ ਦਾ ਉਧਾਰ ਕੀਤਾ। ਬਹੁਤ ਕਸ਼ਟ ਕੱਟੇ ਮਹਾਰਾਜ ਨੇ।
ਮਹਾਰਾਜ ਬਹੁਤ ਪਿਆਰ ਕਰਦੇ ਸਨ ਸੰਗਤਾਂ ਨੂੰ। ਬਾਬੇ ਨਾਨਕ ਦੀਆਂ ਖੇਡਾਂ ਨੂੰ ਕੌਣ ਜਾਣ ਸਕਦਾ? ਉਹਨਾਂ ਦੀਆਂ ਉਹੀ ਜਾਣਨ, ਉਹ ਵੱਡੇ ਨੇ। ਉਹਨਾਂ ਨੇ ਕਦੋਂ ਕੀ ਕਰ ਦੇਣਾ, ਕੀ ਹੁੰਦਾ, ਕੀ ਸਭ ਉਹਨਾਂ ਨੂੰ ਪਤਾ ਸੀ। ਤ੍ਰਿਕਾਲਦਰਸ਼ੀ ਸਨ। ਆਉਣ ਵਾਲਾ ਸਮਾਂ, ਪਿਛਲਾ ਸਮਾਂ, ਚੱਲ ਰਿਹਾ ਉਹ ਸਮਾਂ, ਸਭ ਉਹਨਾਂ ਦੇ ਅਧੀਨ ਸੀ। ਬਹੁਤ ਵੱਡੀ ਪਾਵਰ ਦੇ ਮਾਲਕ ਸੀ। ਆਪਾਂ ਉਹਨਾਂ ਦੇ ਚਰਨਾਂ ਨਾਲ ਜੁੜੇ ਰਹੀਏ, ਨਾਮ ਜਪੀਏ, ਸਿਮਰਨ ਕਰੀਏ, ਮਹਾਰਾਜ ਨੂੰ ਯਾਦ ਰੱਖੀਏ, ਇਹੀ ਆਪਣੇ ਲਈ ਫਲਦਾਇਕ ਆ। ਹੁਣ ਅਸੀਂ ਤੁਹਾਨੂੰ ਮਨਸੂਰ ਦੀਆਂ ਦੋ ਲਾਈਨਾਂ ਸੁਣਾ ਕੇ ਸਮਾਪਤੀ ਲੈਂਦੇ ਹਾਂ। ਜ਼ਰੂਰ ਸੁਣਿਓ ਜੀ। ਸੂਲੀ ਤੇ ਚੜ੍ਹਨਾ ਪੈਂਦਾ, ਸੂਲੀ ਤੇ ਚੜ੍ਹਨਾ ਪੈਂਦਾ, ਗਰਦਨ ਕਟਵਾਉਣੀ ਪੈਂਦੀ। ਪੁੱਛ ਲਓ ਮਨਸੂਰ ਨੂੰ, ਸ਼ਹੀਦੀ ਕਿਵੇਂ ਪਾਉਣੀ ਪੈਂਦੀ। ਲੋਕੀ ਤਾਂ ਪੱਥਰ ਮਾਰਦੇ, ਲੋਕੀ ਤਾਂ ਪੱਥਰ ਮਾਰਦੇ, ਖੱਲੜੀ ਲਹਾਉਣੀ ਪੈਂਦੀ। ਚਰਖੜੀ ਤੇ ਚੜ੍ਹਨਾ ਪੈਂਦਾ, ਖੋਪਰੀ ਉਤਰਾਉਣੀ ਪੈਂਦੀ। ਚਰਖੜੀ ਤੇ ਚੜ੍ਹਨਾ ਪੈਂਦਾ, ਖੋਪਰੀ ਉਤਰਾਉਣੀ ਪੈਂਦੀ। ਦੇਖੋ ਆਸ਼ਿਕ ਸੂਲੀ ਤੇ ਚੜ੍ਹਦੇ, ਦੇਖੇ ਆਸ਼ਿਕ ਸੂਲੀ ਤੇ ਚੜ੍ਹਦੇ, ਚੜ੍ਹਦੇ ਚੜ੍ਹਦੇ ਕਰਨ ਮਜਾਜਾਂ, ਮਰਨੋਂ ਮੂਲ ਨਾ ਡਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।